ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਪਰਮ ਮਿੱਤਰ ਹਰਦੀਪ ਸਿੰਘ ਜੀ, ਡਾਕਟਰ ਹਰਦੀਪ ਸਿੰਘ ਲਾਂਗੜੀਆਂ, ਇਹਦੇ ਬੇਟੀਆਂ ਦਾ ਦੋਨਾਂ ਦਾ ਜਨਮ ਦਿਨ ਆ। ਉਹਨਾਂ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਖੂਨਦਾਨ ਕੈਂਪ ਲਵਾਇਆ ਜੀ। ਘਰੇ ਲਵਾਇਆ, ਘਰੇ ਹੀ ਹੈ ਨਾ ਇਹ, ਘਰ ਲਵਾਇਆ। ਹੋਰ ਕੀ ਹਾਲ ਚਾਲ ਸੋਹਣ ਸਿੰਘ ਜੀ? ਤੇ ਦੇਖੋ, ਉਤਸ਼ਾਹ ਦੇਖੋ ਲੋਕਾਂ ਦੇ ਵਿੱਚ ਬੇਟੀ ਦੇ ਜਨਮ ਦਿਨ ਦੇ ਵਿੱਚ। ਇਹ ਇੱਕ ਵਿਲੱਖਣ ਤਰੀਕੇ ਨਾਲ ਉਹਨਾਂ ਨੇ ਖੂਨਦਾਨ ਕੈਂਪ ਲਵਾ ਕੇ ਜਨਮ ਦਿਨ ਮਨਾਇਆ। ਤੁਸੀਂ ਦੇਖ ਰਹੇ ਹੋ ਕਿਵੇਂ ਇਹਨਾਂ ਦੇ ਪਰਮ ਮਿੱਤਰ ਜੋ ਵੀ ਹੈਗੇ ਨੇ, ਖੂਨਦਾਨ ਕਰ ਰਹੇ ਨੇ। ਬੈਠੋ। ਹਾਂਜੀ, ਕਰਤਾ ਖੂਨਦਾਨ? ਹਰਦੀਪ ਜੀ, ਤੁਸੀਂ ਪਹਿਲਾਂ ਖੂਨਦਾਨ ਕੀਤਾ?
ਹਾਂਜੀ, ਮੈਂ 30 ਤੋਂ ਪਲੱਸ ਵਾਰੀ ਕਰ ਚੁੱਕਿਆ ਜੀ।
ਅੱਛਾ, 30 ਤੋਂ ਪਲੱਸ ਵਾਰੀ।
ਹਾਂਜੀ।
ਹਾਂਜੀ, ਆਪਾਂ ਨੇ?
ਪਹਿਲੀ ਵਾਰ ਕਰਿਆ ਜੀ।
ਇਹਨੇ ਫਸਟ ਵਾਰ ਕੀਤਾ। ਚਲੋ ਵਧੀਆ, ਤੁਸੀਂ ਇਹ ਬੇਟੀ ਓ ਕਰਮਾਂ ਵਾਲੀ ਹੈ ਜਿਹਨੇ ਤੁਹਾਡਾ ਖੂਨ, ਹਨਾ? ਬਹੁਤ ਵਧੀਆ ਉਪਰਾਲਾ ਤੁਹਾਡਾ, ਬਹੁਤ ਜ਼ਿਆਦਾ ਵਧੀਆ ਉਪਰਾਲਾ ਜੀ। ਵੈਸੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ।
ਬਿਲਕੁਲ ਜੀ, ਬਿਲਕੁਲ।
ਜਿਹੜੇ ਹੋਟਲਾਂ ਦੇ ਵਿੱਚ ਜਾਂ ਕਿਤੇ ਹੋਰ ਕੇਕ ਮੂੰਹ ਤੇ ਮਲ ਕੇ ਜਾਂ ਆਪਣੇ ਵੱਡੇ ਵੱਡੇ ਮੌਲਾਂ ਵਿੱਚ ਜਾ ਕੇ ਪਾਰਟੀਆਂ ਕਰਦੇ ਨੇ।
ਸਹੀ ਗੱਲ ਹੈ ਜੀ।
ਇਸ ਤਰ੍ਹਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਨੇ। ਇਹੋ ਜਿਹੇ ਹਰਦੀਪ ਬਾਈ ਤੋਂ ਸਬਕ ਲੈਣਾ ਚਾਹੀਦਾ ਆਪਾਂ ਨੂੰ, ਸਿੱਖ ਲੈਣਾ ਚਾਹੀਦਾ। ਵਧੀਆ ਉਪਰਾਲਾ ਜੀ ਇਹਨਾਂ ਦਾ। ਚੰਗਾ ਸੰਗਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੇਪ ਹੈ ਨਾ, ਉਹਦੇ ਕਰਕੇ।
ਹਾਂਜੀ ਡਾਕਟਰ ਸਾਹਿਬ, ਤੁਸੀਂ ਇੱਧਰ ਆ ਜਾਓ।
ਆ ਜਾਓ ਜੀ, ਆ ਜਾਓ ਨਾਲ।